ਦਿਨ ਇੱਕ ਵਿਚਾਰਧਾਰਾ, ਇੱਕ ਸੋਚ ਦਾ ਜਨਮ ਹੈ ਜੀ। ਹੁਣ ਇਹ ਮਰਜ਼ੀ ਸਾਡੀ ਹੈ ਵੀ ਅਸੀਂ ਸਰੀਰਕ ਤੌਰ ਤੇ ਦੇਖਣਾ ਹੈ ਜਾਂ ਅਸੀਂ ਇੱਕ ਵਿਚਾਰਧਾਰਾ ਦੇ ਨਾਲ ਜੁੜਨਾ ਹੈ। ਹੁਣ ਜੇ ਤਾਂ ਸਰੀਰ ਨਾਲ ਜੁੜਾਂਗੇ ਤੇ ਬਾਣੀ ਕਹਿੰਦੀ ਜੋ ਜਨਮਾ ਸੋ ਜਨਮ ਮੂਆ, ਜਿਹੜਾ ਜੰਮਿਆ ਹੈ ਨਾ ਉਹ ਮਰਦਾ ਹੀ ਮਰਦਾ ਹੈ। ਤੇ ਸੋਚ ਕਦੇ ਜੰਮਦੀ ਨਹੀਂ, ਸੋਚ ਕਦੇ ਮਰਦੀ ਨਹੀਂ। ਹੁਣ ਛੋਟੀ ਜਿਹੀ ਉਦਾਹਰਣ ਦੇ ਕੇ ਮੈਂ ਚੱਲਾਂਗਾ। ਗੁਰੂ ਨਾਨਕ ਸਾਹਿਬ ਦੀ ਸੋਚ ਕੀ ਸੀ? ਗੁਰੂ ਨਾਨਕ ਸਾਹਿਬ ਦੀ ਸੋਚ ਕੀ ਹੈ ਕਿ ਭੂਲੇ ਮਾਰਗ ਜਿਨੇ ਬਤਾਇਆ ਐਸਾ ਗੁਰ, ਬੋਲਿਆ ਕਰੋ ਜੀ, ਭੂਲੇ ਮਾਰਗ ਜਿਨੇ ਬਤਾਇਆ। ਜਿਹੜੇ ਭੁੱਲ ਗਏ ਸੀ ਨਾ ਰੱਬ ਨੂੰ, ਜਿਸ ਸੋਚ ਨੇ ਉਹਨਾਂ ਨੂੰ ਰਸਤੇ ਤੇ ਪਾਇਆ, ਐਸਾ ਗੁਰ ਵਡਭਾਗੀ ਪਾਇਆ। ਹੁਣ ਧਰਮ ਗ੍ਰੰਥ ਤਾਂ ਪਹਿਲਾਂ ਵੀ ਸੀ, ਹੈਗੇ ਸੀ ਨਾ ਜੀ, ਪਰ ਫਿਰ ਵੀ ਸਤਿਗੁਰ ਨੇ ਕਿਹਾ ਕਿ ਪੰਡਿਤ ਵਾਚੈ ਪੋਥੀਆਂ ਨਾ ਬੂਝੈ ਵਿਚਾਰ, ਅੰਨ ਕੋ ਮਤੀ ਦੇ ਚਲੇ ਮਾਇਆ ਕਾ ਵਪਾਰ। ਇਹ ਧਰਮ ਗ੍ਰੰਥ ਕੱਲੇ ਮਾਇਆ ਦਾ ਸਾਧਨ ਬਣ ਗਏ। ਧਰਮ ਗ੍ਰੰਥ ਕਾਹਦੇ ਵਾਸਤੇ ਨੇ? ਧਰਮ ਗ੍ਰੰਥ ਗਿਆਨ ਦਾ ਸਰੋਤ ਨੇ ਜੀ। ਕਿਤੇ ਇਹ ਨਾ ਹੋਵੇ ਕਿ ਪੜ੍ਹ ਪੜ੍ਹ ਗੱਡੀ ਲੱਦੀਏ। ਗੁਰੂ ਨਾਨਕ ਸਾਹਿਬ ਦਾ ਸਮਝਾਉਣ ਦਾ ਇੱਕ ਆਪਣਾ ਤਰੀਕਾ ਸੀ। ਅੱਜ ਤੁਸੀਂ ਕਿਸੇ ਵੀ ਧਰਮ ਸਥਾਨ ਚਲੇ ਜਾਓ, ਮਾਫ ਕਰਿਓ, ਕੋਈ ਸਮਝਣ ਵਾਸਤੇ ਤਿਆਰ ਨਹੀਂ। ਇਹੋ ਹੀ ਕਾਰਨ ਹੈ ਅੱਜ ਅਸੀਂ ਪੱਗਾਂ ਨੂੰ ਹੱਥ ਪਾ ਰਹੇ ਹਾਂ, ਗਿਆਨ ਨੂੰ ਨਹੀਂ। ਪਰ ਮੈਂ ਕਹਿੰਦਾ ਤੁਸੀਂ ਇੱਕ ਸਾਖੀ ਹੈ ਕਿ ਜਿੱਦਣ ਜਨੇਊ ਪਾਉਣਾ ਸੀ ਨਾ, ਉਸ ਦਿਨ ਗੁਰੂ ਨਾਨਕ ਸਾਹਿਬ ਦੇ ਘਰ ਸਭ ਕੁਝ ਹੋ ਰਿਹਾ ਜੀ। ਪਰ ਤੁਸੀਂ ਗੁਰੂ ਨਾਨਕ ਦੀ ਸੋਚ ਦੇਖੋ ਵੀ ਅੱਜ ਸਾਡੇ ਕੋਲ ਬੜੇ ਸਾਧਨ ਨੇ, ਸਾਡੇ ਕੋਲ ਸੋਸ਼ਲ ਮੀਡੀਆ ਪ੍ਰਚਾਰ ਵਾਸਤੇ, ਸਾਡੇ ਕੋਲ ਗੁਰੂ ਘਰ ਨੇ ਪ੍ਰਚਾਰ ਵਾਸਤੇ, ਸਾਡੇ ਕੋਲ ਵੱਡੀਆਂ ਵੱਡੀਆਂ ਸੰਸਥਾਵਾਂ ਨੇ ਪ੍ਰਚਾਰ ਕਰਨ ਵਾਸਤੇ, ਪਰ ਪ੍ਰਚਾਰ ਘੱਟ ਹੋ ਰਿਹਾ, ਵਿਵਾਦ ਜ਼ਿਆਦਾ ਹੋ ਰਿਹਾ। ਉਹਦਾ ਕਾਰਨ ਪਤਾ ਕੀ ਹੈ? ਕਿ ਜਿਨ੍ਹਾਂ ਦੀ ਡਿਊਟੀ ਸੀ ਨਾ ਪ੍ਰਚਾਰ ਕਰਨ ਦੀ, ਉਹਨਾਂ ਨੂੰ ਪਤਾ ਹੀ ਨਹੀਂ ਪ੍ਰਚਾਰ ਕਰਨਾ ਕਿਸ ਚੀਜ਼ ਦਾ। ਸਾਡੇ ਕੋਲ ਇੰਨੇ ਸਾਧਨ ਨੇ, ਪਰ ਫਿਰ ਵੀ ਉਹਨਾਂ ਸਾਧਨਾਂ ਦੀ ਵਰਤੋਂ ਨਹੀਂ ਹੋ ਰਹੀ। ਗੁਰੂ ਨਾਨਕ ਸਾਹਿਬ ਦੇ ਸਮੇਂ ਨਾ ਤਾਂ ਸੋਸ਼ਲ ਮੀਡੀਆ ਸੀ, ਪਰ ਉਹਨਾਂ ਨੂੰ ਨਾ ਇੱਕ ਤਰੀਕਾ ਸੀ ਕਿ ਗੱਲ ਨੂੰ ਅਗਲੇ ਤੱਕ ਪਹੁੰਚਾਉਣਾ ਕਿਵੇਂ, ਤੇ ਇਹਦੀ ਆਰੰਭਤਾ ਆਪਣੇ ਘਰ ਤੋਂ ਕੀਤੀ ਹੈ। ਅਸੀਂ ਤਾਂ ਲੋਕਾਂ ਨੂੰ ਗਿਆਨ ਦਿੰਦੇ ਹਾਂ ਨਾ, ਤੇ ਆਪਣੇ ਘਰ ਕੀ ਹੈ, ਦੀਵੇ ਥੱਲੇ ਹਨੇਰਾ।
ਆਪਣੇ ਘਰ ਦੀਵੇ ਥੱਲੇ ਹਨੇਰਾ ਜੀ। ਜਿੱਦਣ ਜਨੇਊ ਪਾਉਣਾ ਹੈ, ਉਮਰ 9 ਸਾਲ ਦੀ ਹੈ ਤੇ ਪਿਤਾ ਮਹਿਤਾ ਕਾਲੂ ਜੀ, ਜਿਨ੍ਹਾਂ ਦਾ ਅਸਲ ਨਾਮ ਹੈ ਕਲਿਆਣ ਦਾਸ। ਮਹਿਤਾ ਇੱਕ ਅਹੁਦਾ ਹੈ ਜੀ, ਜਿਵੇਂ ਪਟਵਾਰੀ ਹੈ, ਪਟਵਾਰੀ ਤੇ ਮਹਿਤਾ, ਇਹ ਇੱਕ ਅਹੁਦਾ ਸੀ, ਇਹ ਕੋਈ ਜਾਤ ਨਹੀਂ ਸੀ, ਇਹ ਅਹੁਦਾ ਸੀ ਜੀ। ਬਚਪਨ ਦਾ ਨਾਮ, ਭਰਾ ਦਾ ਨਾਮ ਸੀ ਲਾਲੂ, ਲੋਕ ਕਾਲੂ ਕਹਿਣ ਲੱਗ ਪਏ। ਜਿੱਦਣ, ਕਿਉਂਕਿ ਜਿਹੜੀ ਚੀਜ਼ਾਂ ਨੂੰ ਫੋਲੋ ਕਰਦੇ ਸੀ ਪਿਤਾ ਮਹਿਤਾ ਕਾਲੂ ਜੀ, ਉਹ ਪੰਡਤਾਂ ਕੋਲ ਵੀ ਜਾਂਦੇ ਸੀ। ਆਪਾਂ ਸਾਖੀਆਂ ਪੜ੍ਹੀਆਂ ਨੇ ਕਿ ਪੰਡਤ ਹਰਦਿਆਲ ਨੂੰ ਬੁਲਾਇਆ। ਹੁਣ ਉਹਨਾਂ ਲੋਕਾਂ ਨੇ ਸਾਨੂੰ ਲਵ ਕੁਸ਼ ਦੀ ਔਲਾਦ ਬਣਾਤਾ ਜੀ। ਆਪਾਂ ਕੀ ਲੈਣਾ ਲਵ ਕੁਸ਼ ਤੋਂ? ਸਾਨੂੰ ਤਾਂ ਇੰਨਾ ਪਤਾ ਵੀ ਗੁਰੂ ਨਾਨਕ ਦੀ ਬਾਂਹ ਅਸੀਂ ਫੜੀ ਹੈ। ਅਸੀਂ ਪਿਤਾ ਜੀ ਦਾ ਸਤਿਕਾਰ ਜ਼ਰੂਰ ਕਰਦੇ ਹਾਂ, ਪਰ ਜਿਹੜੀ ਗੱਲ ਗੁਰੂ ਨਾਨਕ ਨੇ, ਅਸੀਂ ਤਾਂ ਉਹਨੂੰ ਮੰਨਣਾ, ਅਸੀਂ ਕਿਸ ਤੋਂ ਕੀ ਲੈਣਾ ਜੀ? ਗੁਰੂ ਨਾਨਕ ਦੀ ਸਿੱਖਿਆ ਦੇਖੋ ਆਪਣੇ ਘਰ ਤੋਂ ਆਰੰਭ ਕੀਤੀ ਹੈ। ਜਿੱਦਣ ਜਨੇਊ ਪਾਉਣਾ ਹੈ, ਪੰਡਤ ਵੀ ਆਇਆ, ਬੇਦੀ ਵੀ ਸਜੀ ਹੈ, ਤੱਗ ਕਪਾਹੋਂ ਕੱਤੀ ਹੈ, ਬਾਹਮਣ ਵੱਟੇ ਆਏ, ਸਾਰਾ ਕੁਝ ਹੋਇਆ ਜੀ। ਗੁਰੂ ਨਾਨਕ ਸਾਹਿਬ ਨੇ ਦੇਖਿਆ ਵੀ ਇੰਨੇ ਲੋਕ ਨੇ, ਇਹਨਾਂ ਨੂੰ ਧਰਮ ਦੀ ਗੱਲ ਦੱਸਣੀ ਕਿਵੇਂ ਹੈ। ਚੌਂਕੀ ਤੇ ਆ ਕੇ ਬਹਿ ਗਏ, ਵਿਵਾਦ ਨਹੀਂ ਕੀਤਾ। ਮੈਂ ਫਿਰ ਬੇਨਤੀ ਕਰਾਂ, ਅਸੀਂ ਵਿਵਾਦ ਵਾਲੇ ਪਾਸੇ ਦੌੜਦੇ ਹਾਂ, ਵਿਵਾਦ ਨਹੀਂ ਕੀਤਾ। ਗੁਰੂ ਨਾਨਕ ਸਾਹਿਬ ਦੀ ਬਾਣੀ ਪੜ੍ਹ ਕੇ ਦੇਖੋ, ਸਿੱਧ ਗੋਸ਼ਟ ਜਵਾਬ ਦਿੱਤਾ। ਜਦੋਂ ਸਿੱਧਾਂ ਨੇ ਕਿਹਾ ਸੀ ਨਾ ਕਿ ਬਾਬਾ ਇਹ ਕੀ ਹੈ, ਕਹਿਣ ਲੱਗੇ ਆਪੇ ਆਖੇ ਆਪੇ ਸਮਝੇ ਤਿਸ ਕੇ ਉੱਤਰ ਦੀਜੈ। ਵੀ ਤੂੰ ਜਿਹੜਾ ਸਵਾਲ ਮੈਨੂੰ ਕਰਦਾ ਪਿਆ ਨਾ, ਤੂੰ ਸਵਾਲ ਨਹੀਂ ਕਰਦਾ, ਤੂੰ ਸ਼ਰਾਰਤ ਕਰਨ ਡਿਆ, ਤੈਨੂੰ ਸਾਰਾ ਹੀ ਪਤਾ ਹੈ ਵੀ ਗਲਤ ਕੀ ਹੈ ਤੇ ਠੀਕ ਕੀ ਹੈ। ਜਦੋਂ ਆਪਣੇ ਘਰ ਦੀ ਗੱਲ ਸੀ, ਤੁਸੀਂ ਦੇਖੋ ਸਤਿਗੁਰੂ ਬੈਠੇ ਨੇ, ਪੰਡਤ ਨੇ ਜਨੇਊ ਤਿਆਰ ਕਰ ਲਿਆ। ਕਹਿਣ ਲੱਗਾ ਜੀ ਇਹ ਤੁਹਾਡੇ ਗਲ 'ਚ ਜਨੇਊ ਪਾਉਣਾ ਹੈ। ਕਹਿਣ ਲੱਗੇ ਇੱਕ ਗੱਲ ਦਾ ਜਵਾਬ ਦੇ ਦਿਓ ਕਿ ਜਨੇਊ ਪਾਉਣਾ ਕਿਉਂ ਹੈ? ਹੁਣ ਜਿਵੇਂ ਮੈਂ ਪ੍ਰਚਾਰਕ ਹਾਂ, ਰਟੀਆਂ ਰਟਾਈਆਂ ਗੱਲਾਂ ਸਾਡੇ ਕੋਲ ਨੇ ਜੀ। ਮੈਂ ਕਲਕੱਤੇ ਕਥਾ ਕਰਨ ਗਿਆ, ਨੌਜਵਾਨ ਬੱਚਿਆਂ ਨੇ ਮੈਨੂੰ ਸਵਾਲ ਕੀਤਾ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਕੀ ਇਹ ਗੁਰੂ ਨਾਨਕ ਦੀ ਥਿਊਰੀ ਹੈ? ਮੈਂ ਕਿਹਾ ਤੁਸੀਂ ਕੀ ਕਹਿੰਦੇ ਹੋ? ਕਹਿਣਗੇ ਨਹੀਂ ਹੈਗੀ। ਮੈਂ ਕਿਹਾ ਜਿਉਂਦੇ ਵਸਦੇ ਰਹੋ। ਸਾਡੇ ਪ੍ਰਚਾਰਕ ਸਟੇਜਾਂ ਤੋਂ ਕਹਿ ਰਹੇ ਨੇ ਕਿ ਗੁਰੂ ਨਾਨਕ ਨੇ ਕਿਹਾ ਲੱਖਾਂ ਪਤਾਲ ਤੇ ਲੱਖਾਂ ਆਕਾਸ਼ ਨੇ, ਇਹ ਗੁਰੂ ਨਾਨਕ ਨੇ ਨਹੀਂ ਕਿਹਾ ਜੀ। ਬਾਣੀ ਜਪਜੀ ਸਾਹਿਬ ਹੈ, ਬਾਣੀ ਗੁਰੂ ਨਾਨਕ ਸਾਹਿਬ ਦੀ ਹੈ, ਪਰ ਗੁਰੂ ਨਾਨਕ ਸਾਹਿਬ ਨੇ ਨਹੀਂ ਕਿਹਾ ਵੀ ਲੱਖਾਂ ਪਤਾਲ ਤੇ ਲੱਖਾਂ ਆਕਾਸ਼ ਨੇ, ਕਿਉਂਕਿ ਗੁਰੂ ਨਾਨਕ ਗਿਣਤੀ ਮਿੰਤੀ 'ਚ ਨਹੀਂ ਆਉਂਦਾ। ਤੁਸੀਂ ਪੜ੍ਹੋ ਬਾਣੀ, ਪਾਤਾਲਾਂ ਪਾਤਾਲ ਲੱਖ ਆਗਾਸਾਂ ਆਗਾਸ, ਓੜਕ ਓੜਕ ਭਾਲ ਥਕੇ। ਅਗਲੀ ਪੰਕਤੀ ਕੀ ਹੈ ਜੀ? ਵੇਦ ਕਹਿਣ ਇੱਕ ਬਾਤ, ਬਾਤ ਕਹਿੰਦੇ ਨੇ ਗੱਲ ਨੂੰ। ਇਹ ਵੇਦਾਂ ਨੇ ਕਿਹਾ ਕਿ ਲੱਖਾਂ ਪਤਾਲ ਤੇ ਲੱਖਾਂ ਆਕਾਸ਼ ਨੇ, ਤੁਸੀਂ ਵੇਦ ਪੜ੍ਹ ਕੇ ਦੇਖ ਲਓ।
ਫਿਰ ਗੁਰੂ ਨਾਨਕ ਸਾਹਿਬ ਨੇ ਕੀ ਕਿਹਾ ਜੀ? ਸਤਿਗੁਰੂ ਕਹਿਣ ਲੱਗੇ, ਲੇਖਾ ਹੋਏ ਤਾਂ ਲਿਖੀਐ। ਰੱਬ ਨੇ ਕਿੰਨੇ ਪਤਾਲ ਬਣਾਏ ਜੀ? ਕਿਸੇ ਨੂੰ ਪਤਾ? ਫਿਰ ਗੁਰੂ ਨਾਨਕ ਸਾਹਿਬ ਦੀ ਥਿਊਰੀ ਦੇਖੋ, ਜਾ ਕਰਤਾ ਸਿਰਠੀ ਕੋ ਸਾਜੇ, ਆਪੇ ਜਾਣੇ ਸੋ। ਜਿੰਨੇ ਬਣਾਈ ਹੈ ਉਹਨੂੰ ਪਤਾ ਹੈ, ਮੈਨੂੰ ਨਹੀਂ ਪਤਾ ਕਿੰਨੇ ਬਣਾਏ ਨੇ। ਇਹ ਤਾਂ ਵੇਦਾਂ ਨੇ ਦਾਅਵਾ ਕੀਤਾ ਵੀ ਐਨੇ ਨੇ। ਉਹ ਜਿਹੜਾ ਕੋਲ ਬੈਠਾ ਸੀ ਨਾ, ਜਿਹਨੂੰ ਕਿਹਾ ਵੀ ਭਾਈ ਇਹ ਜਨੇਊ ਕਿਉਂ ਪਾਉਣਾ, ਉਹ ਕਹਿੰਦਾ ਜੀ ਵੀ ਤੁਸੀਂ ਬੇਦੀ ਕੁਲ ਦੇ ਵਾਰਸ ਹੋ, ਉੱਚੀ ਕੁਲ ਦੇ ਵਾਰਸ ਹੋ, ਤੁਹਾਨੂੰ ਜਨੇਊ ਪਾਉਣਾ ਪਵੇਗਾ। ਹੁਣ ਦੇਖੋ, ਬਾਹਮਣ ਦਾ ਜਨੇਊ ਅਲੱਗ ਹੈ, ਖੱਤਰੀ ਦਾ ਅਲੱਗ ਹੈ, ਵੈਸ਼ ਦਾ ਅਲੱਗ ਹੈ, ਪਰ ਸ਼ੂਦਰ ਤੇ ਔਰਤ ਜਿਹੜਾ ਜਨੇਊ ਪਾਉਣ ਵਾਲਾ ਸੀ ਨਾ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਨੂੰ ਪਤਾ ਸੀ ਕਿ ਮੈਂ ਸਵਾਲ ਕਿਹਨੂੰ ਕਰਨਾ ਹੈ। ਮਾਫ ਕਰਿਓ, ਅਸੀਂ ਜਿਹਨੂੰ ਸਵਾਲ ਕਰਦੇ ਹਾਂ ਨਾ, ਸਾਨੂੰ ਇਹ ਨਹੀਂ ਪਤਾ ਵੀ ਜਿਹਨੂੰ ਸਵਾਲ ਕਰਦੇ ਹੋ ਜਵਾਬ ਹੈ ਕਿ ਨਹੀਂ। ਜਿਹੜਾ ਜਨੇਊ ਪਾਉਣ ਵਾਲਾ ਸੀ, ਉਹਦੇ ਅੰਦਰ ਦੀ ਸੋਚ ਕੀ ਹੈ, ਸੋਚ ਨੂੰ ਪ੍ਰਗਟ ਕਰਨਾ ਸੀ ਨਾ। ਉਹਦੇ ਧਰਮ ਗ੍ਰੰਥ ਕਹਿੰਦੇ ਨੇ ਢੋਰ, ਗਵਾਰ, ਸ਼ੂਦਰ, ਪਸ਼ੂ, ਨਾਰੀ। ਬੋਲੋ ਜੀ, ਢੋਰ, ਗਵਾਰ, ਸ਼ੂਦਰ, ਪਸ਼ੂ, ਨਾਰੀ। ਨਾ ਤਾਂ ਸ਼ੂਦਰ ਪਾ ਸਕਦਾ ਹੈ, ਨੀਵੀਂ ਜਾਤ, ਅੱਤ ਨੀਵੀਂ। ਤੇ ਗੁਰੂ ਨਾਨਕ ਸਾਹਿਬ ਦੀ ਥਿਊਰੀ ਕੀ ਹੈ ਜੀ? ਨੀਚਾਂ ਅੰਦਰ ਨੀਚ ਜਾਤ ਨੀਚੀ ਹੂੰ ਅਤ। ਜਿਨ੍ਹਾਂ ਨੂੰ ਤੁਸੀਂ ਨੀਚ ਕਹਿੰਦੇ ਹੋ ਨਾ, ਜਿਨ੍ਹਾਂ ਨੂੰ ਤੁਸੀਂ ਮਾੜੇ ਕਹਿੰਦੇ ਹੋ, ਨਾਨਕ ਤਿਨ ਕੇ ਸੰਗ ਸਾਥ। ਜਿਹੜੀ ਔਰਤ ਨੂੰ ਇਹਨਾਂ ਨੇ ਕਿਹਾ ਕਿ ਮਾਉ ਕਹੇ ਮੇਰਾ ਪੂਤ ਵਿਆਹਿਆ, ਗੀਲੀ ਲੱਕੜੀ ਕੋ ਘੁਣ ਲਾਇਆ। ਇਹ ਜਿਨ੍ਹਾਂ ਨੂੰ ਤੁਸੀਂ ਰੋਟੀਆਂ ਬਣਾ ਕੇ ਖਵਾਉਂਦੇ ਹੋ ਨਾ ਵਿਹਲੜਾਂ ਨੂੰ, ਇਹ ਕਹਿੰਦੇ ਜਨਾਨੀਆਂ ਇਹ ਕਮਲੀਆਂ ਹੋ ਗਈਆਂ। ਇਹ ਕਹਿੰਦੇ ਮੈਂ ਪੁੱਤ ਵਿਆਹ, ਇਹ ਜਿਵੇਂ ਕੀੜਾ ਲੱਕੜ ਲੱਗ ਜਾਂਦਾ ਨਾ, ਉਹ ਬਰਬਾਦ ਕਰ ਦਿੰਦਾ ਏ। ਤੁਸੀਂ ਆਪਣੇ ਘਰ ਬਰਬਾਦ ਕਰ ਲਏ ਤੇ ਤੁਸੀਂ ਉਹਨਾਂ ਦੇ ਪੈਰੀਂ ਹੱਥ ਲਾ ਰਹੇ। ਤੇ ਗੁਰੂ ਨਾਨਕ ਸਾਹਿਬ ਦੀ ਥਿਊਰੀ ਕੀ ਹੈ ਜੀ? ਭੰਡ ਜੰਮੀਐ, ਭੰਡ ਨਿੰਮੀਐ, ਭੰਡ ਮੰਗਣ ਵਿਆਹ, ਭੰਡੋ ਹੋਵੇ ਦੋਸਤੀ, ਭੰਡੋ ਚੱਲੇ ਰਾਹ, ਭੰਡ ਮੂਆ ਭੰਡ ਭਾਲੀਐ, ਭੰਡ ਹੋਵੇ ਮੈਦਾਨ, ਸੋ ਕਿਉ ਮੰਦਾ ਜਿਤ ਜੰਮੈ। ਤੇ ਤੁਸੀਂ ਪਖੰਡ ਦੇਖਿਓ ਧਰਮ ਦੇ ਨਾਂ ਤੇ, ਪੈਸਾ ਹੋਣਾ ਚਾਹੀਦਾ। ਆਹ ਹੁਣ ਨਰਾਤੇ ਲੰਘੇ ਆ ਨਾ, ਤੇ ਉਹਨਾਂ ਜਿਹਨੂੰ ਕਹਿੰਦੇ ਸੀ।